ਮਿਲੇ ਨੇ ਤੇ ਇਹਦੇ ਵਿੱਚ ਮੈਂ ਰਹਿ ਰਿਹਾ, ਮੈਂ ਸਰੀਰ ਨਹੀਂ ਹਾਂ, ਇਹਦੇ ਵਿੱਚ ਰਹਿ ਰਿਹਾ। ਜੇ ਤੁਸੀਂ ਇਹ ਚੀਜ਼ ਨੂੰ ਅਲੱਗ ਸੋਚ ਬਣਾਓਗੇ, ਫਿਰ ਤੁਹਾਡਾ ਸੂਖਸ਼ਮ ਸਰੀਰ ਜਿਹੜਾ ਹੈ ਅਲੱਗ ਨਿਕਲੇਗਾ। ਜਦੋਂ ਉਹ ਛੋਟੇ ਰੂਪ 'ਚ ਆਵੇਗਾ, ਉਹਦੇ ਨਾਲ ਬੰਦਗੀ ਸ਼ੁਰੂ ਕਰੋਗੇ। ਹੁਣ ਜਿਉਂ-ਜਿਉਂ ਤੁਸੀਂ ਸਮਾਧੀ 'ਚ ਜਾਈ ਜਾਓਗੇ, ਤੁਹਾਨੂੰ ਇਹ ਪਤਾ ਹੈ ਜਿਵੇਂ ਕੋਈ ਲੱਕੜ ਪਈ ਹੁੰਦੀ ਹੈ, ਇਸ ਤਰ੍ਹਾਂ ਮਹਿਸੂਸ ਹੋਵੇਗਾ ਸਰੀਰ। ਜਦੋਂ ਆਸਤੇ ਆਸਤੇ ਇਹ ਜੜਤਾ ਫੜਦਾ ਜਾਵੇਗਾ, ਤੁਸੀਂ ਅੰਦਰ ਕੰਮ ਕਰਦੇ ਹੋ, ਪਰ ਉਸ ਦੌਰਾਨ ਵੀ ਮਨ ਭੱਜਿਆ ਕਰਦਾ। ਮਨ ਨੂੰ ਸਵਾਸਾਂ ਦੀ ਗਤੀ ਨਾਲ ਵੀ ਉਹਨੂੰ ਹੌਲਾ ਕਰਨਾ ਪੈਂਦਾ, ਖੁਰਾਕ ਨਾਲ ਵੀ ਰੋਕਣਾ ਪੈਂਦਾ। ਕਈ ਵਾਰੀ ਪ੍ਰੇਮੀ ਜੜਤਾ ਵੀ ਫੜ ਜਾਣਗੇ, ਬਿਲਕੁਲ ਸਮਾਧੀ 'ਚ ਹੋਣਗੇ, ਪਰ ਮਨ ਨਹੀਂ ਰੁਕਦਾ ਹੁੰਦਾ। ਮਨ ਕਿਉਂਕਿ ਜੇ ਰੁਕ ਵੀ ਗਿਆ, ਦਿਮਾਗ ਹੋਰ ਕੁਝ ਸੋਚਣ ਲੱਗ ਜਾਂਦਾ। ਬਿਓ ਬੀਜ ਪਤ ਲੈ ਗਏ, ਅਬ ਕਿਉ ਉਗਵੈ ਦਾਲ। ਜਿਹੜਾ ਕਹਿੰਦੇ ਦੋ ਫਾੜ ਬੀਜ ਹੋਵੇ, ਉਹ ਕਦੇ ਹਰਾ ਨਹੀਂ ਹੁੰਦਾ। ਜਿਹੜਾ ਇੱਕ ਵੀ ਹੁੰਦਾ ਉਹੀ ਹਰਾ ਹੋਵੇਗਾ, ਜਿਹਦੇ ਦਫਾੜ ਹੋ ਗਿਆ ਉਹ ਹਰਾ ਨਹੀਂ ਹੁੰਦਾ। ਮਨ ਕਰਕੇ ਅਸੀਂ ਪ੍ਰਭੂ ਦੀ ਯਾਦ ਕਰਦੇ ਹਾਂ, ਦਿਮਾਗ ਕਿਤੇ ਹੋਰ ਹੈ।